ਅਸੀਂ ਇੱਥੇ ਗਿੱਲ ਹਲਕੇ ਦੇ ਸਟਰੋਂਗ ਰੂਮ ਦੇ ਬਾਹਰ ਖੜੇ ਹਾਂ, ਜਿੱਥੇ ਕਿ ਅੱਜ ਸ਼ਿਕਾਇਤ ਆਈ ਆ, ਜਿਹੜੀ ਬ੍ਰੀਚ ਦੀ ਸ਼ਿਕਾਇਤ ਆਈ ਆ। ਤੋ ਮੈਨੂੰ ਕਈ ਕੈਂਡੀਡੇਟਸ ਦੇ, ਜੋ ਹੁਣ ਪ੍ਰੈਸ ਕਾਨਫਰੰਸ ਕੀਤੀ ਆ, ਕਈ ਕੈਂਡੀਡੇਟਸ ਦੇ ਫੋਨ ਆਏ ਆ, ਜਿਨ੍ਹਾਂ ਨੇ ਪੁੱਛਿਆ ਕਿ ਕੀ ਸਿਸਟਮ ਆ, ਸਾਡਾ ਬੰਦਾ ਕਿਵੇਂ ਉੱਥੇ ਹੋਣਾ ਚਾਹੀਦਾ, ਕਿਸ ਤਰ੍ਹਾਂ ਅਸੀਂ ਉੱਥੇ ਪਹਿਰਾ ਦੇ ਸਕਦੇ ਹਾਂ। ਤੇ ਮੈਂ ਇਸ ਕਰਕੇ ਹੁਣ ਸਾਰੇ ਕੈਂਡੀਡੇਟਸ ਦੀ ਸਹੂਲਤਾਂ ਦੇ ਵਾਸਤੇ ਮੈਂ ਹੁਣ ਇਹ ਪ੍ਰੋਸੀਜਰ ਦੱਸ ਰਿਹਾ। ਦੇਖੋ, ਇੱਥੇ ਬਾਹਰ ਜਿਹੜਾ ਇੱਕ ਸਿਕਿਉਰਿਟੀ ਕਾਰਡਨ ਲੱਗਿਆ ਹੋਇਆ, ਇੱਥੇ ਪੰਜਾਬ ਪੁਲਿਸ ਹੈ ਤੇ ਉਸ ਤੋਂ ਅੱਗੇ ਜਾ ਕੇ ਇੱਕ ਹੋਰ ਜਿੱਥੇ ਸਟਰੋਂਗ ਰੂਮ ਤੇ ਸੀਲ ਲੱਗੀ ਆ, ਉੱਥੇ ਬਾਹਰ ਸੀਆਰਪੀਐਫ ਹੈ ਲੱਗੀ ਹੋਈ। ਤੇ ਉੱਥੇ ਅੰਦਰ ਹੁਣ ਜਿਵੇਂ ਇਸ ਹਲਕੇ ਦੇ ਵਿੱਚ ਲਾਓ, ਇੱਥੇ ਅੰਦਰ ਹੀ ਉਹ ਪੁਲਿਸ ਵਾਲੇ ਰਹਿੰਦੇ ਆ ਤੇ ਇਲੈਕਸ਼ਨ ਸਟਾਫ ਵੀ ਅੰਦਰ ਜਾਂਦਾ। ਸਾਡਾ ਬੰਦੇ ਜਿਹੜੇ ਬੈਠੇ ਆ ਇੱਥੇ, ਇਹਨਾਂ ਨੇ ਬਾਹਰ ਟੈਂਟ ਲਾ ਲਿਆ, ਕੈਂਡੀਡੇਟ ਨੇ ਹੁਣ ਆ ਕੇ ਇਹਨਾਂ ਨੇ ਟੈਂਟ ਲਗਾ ਲਿਆ, ਉਹ ਟੈਂਟ ਦੇ ਵਿੱਚ ਇਹਨਾਂ ਦੇ ਬੰਦੇ ਬੈਠੇ ਆ। ਹੁਣ ਜਿਹੜੇ ਬੰਦੇ ਇੱਥੇ ਸਾਡੇ ਬੈਠੇ ਨੇ, ਉਹਨਾਂ ਨੂੰ ਕਈ ਵਾਰ ਪ੍ਰੋਪਰ ਟ੍ਰੇਨਿੰਗ ਨਹੀਂ ਹੁੰਦੀ। ਇਹ ਹੁਣ ਕੈਂਡੀਡੇਟ ਦੀ ਜ਼ਿੰਮੇਵਾਰੀ ਆ ਕਿ ਤੁਸੀਂ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣੀ ਹੈ। ਕੋਈ ਵੀ ਬੰਦਾ ਇੱਥੇ ਅੰਦਰ ਜਾਂਦਾ, ਇਸ ਗੇਟ ਤੋਂ ਅੰਦਰ ਜਾਂਦਾ, ਤਾਂ ਜਿਹੜਾ ਕੈਂਡੀਡੇਟ ਦਾ ਬੰਦਾ ਬੈਠਾ, ਉਹਨੇ ਪੁੱਛਣਾ ਕਿ ਹੈ ਕੌਣ, ਔਰ ਨਾਲ ਦੀ ਨਾਲ ਨੋਟ ਕਰਨਾ ਕਿ ਕੌਣ ਗਿਆ, ਕਿੰਨੀ ਦੇਰ ਬਾਅਦ ਵਾਪਸ ਆਇਆ। ਹੁਣ ਇੱਥੇ ਇਸ ਐਂਟਰੀ ਗੇਟ ਦੇ ਉੱਤੇ ਇੱਕ ਵੀਡੀਓ ਵਾਲਾ ਬੰਦਾ, ਉਹ ਵੀਡੀਓ ਵਾਲਾ ਜਿਹੜਾ ਬੰਦਾ, ਉਹਨੇ ਨੋਟ ਕਰਨਾ, ਉਹਨੇ ਵੀਡੀਓ ਬਣਾਉਣੀ ਆ ਕਿ ਜਿਹੜਾ ਵੀ ਇੱਥੋਂ ਐਂਟਰ ਕਰਦਾ, ਜਿਹੜਾ ਵੀ ਅੰਦਰ ਜਾਂਦਾ, ਉਹਨੇ ਵੀਡੀਓ ਬਣਾਉਣੀ ਆ। ਉਹ ਤੁਸੀਂ ਆਪਣੇ ਆਪਣੇ ਸੈਂਟਰ ਤੇ ਦੇਖੋ, ਐਂਟਰੀ ਪੁਆਇੰਟ ਦੇ ਉੱਤੇ ਇੱਕ ਵੀਡੀਓ ਵਾਲਾ ਬੰਦਾ ਖੜਾ ਹੋਣਾ ਚਾਹੀਦਾ, ਜਿਹੜਾ ਬੰਦਾ ਐਂਟਰ ਕਰੇਗਾ ਉਹਦੀ ਵੀਡੀਓ ਬਣਾਏਗਾ। ਹੁਣ ਅਗਲੀ ਗੱਲ, ਜਿਹੜਾ ਅੰਦਰ ਸੀਲ ਜਿਹੜੀਆਂ ਲੱਗੀਆਂ ਹੋਈਆਂ, ਸੀਲ ਦੇ ਸਾਹਮਣੇ, ਉੱਥੇ ਚਾਹੇ ਸਾਡੇ ਬੰਦੇ ਉੱਥੇ ਹੁਣ ਨਹੀਂ ਬੈਠੇ, ਪਰ ਉੱਥੇ ਸਟਾਫ ਦੇ ਬੰਦੇ ਸ਼ਰੇਆਮ ਘੁੰਮ ਰਹੇ ਆ। ਤੁਹਾਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਤੁਹਾਨੂੰ ਦੋ ਪਾਸ ਮਿਲਣਗੇ ਜੋ ਕੈਂਡੀਡੇਟ ਆਥੋਰਾਈਜ਼ ਕਰੇਗਾ। ਉਹਨਾਂ ਦੋਵਾਂ ਚੋਂ ਇੱਕ ਬੰਦਾ ਅਲਾਊਡ ਆ ਅੰਦਰ ਬੈਠਣਾ। 24 ਘੰਟੇ ਸਾਡਾ ਉੱਥੇ ਇੱਕ ਬੰਦਾ ਸੀਲ ਦੇ ਬਿਲਕੁਲ ਸਾਹਮਣੇ ਬੈਠਣਾ ਚਾਹੀਦਾ। ਉੱਥੇ ਚਾਹੇ ਕੈਮਰਾ ਲੱਗਿਆ ਵਾ, ਪਰ ਕੈਮਰੇ ਤੇ ਬਿਲਕੁਲ ਤੁਸੀਂ ਡਿਪੈਂਡ ਨਹੀਂ ਕਰਨਾ। ਸਾਡਾ ਇੱਕ ਬੰਦਾ ਸੀਲ ਦੇ ਬਿਲਕੁਲ ਸਾਹਮਣੇ 24 ਘੰਟੇ ਬੈਠਣਾ ਚਾਹੀਦਾ। ਕੱਲ੍ਹ ਨੂੰ ਹੀ ਸਾਰੇ ਕੈਂਡੀਡੇਟਸ ਨੂੰ ਇਹ ਬੇਨਤੀ ਆ, ਕੱਲ੍ਹ ਨੂੰ ਹੀ ਜਾ ਕੇ ਤੁਸੀਂ ਐਸਡੀਐਮ ਦੇ ਕੋਲੋਂ ਆਪਣੇ ਪਰਮਿਸ਼ਨ ਲਓ, ਆਪਣੇ ਦੋ ਦੋ ਬੰਦਿਆਂ ਦੇ ਪਾਸ ਲਓ ਤੇ ਉਹਨਾਂ ਦੀ ਡਿਊਟੀ ਲਾਓ। 12-12 ਘੰਟੇ ਤੁਹਾਡਾ ਇੱਕ ਇੱਕ ਬੰਦਾ ਬੈਠੇ ਤੇ ਉੱਥੇ ਅੰਦਰ ਜਾ ਕੇ ਤੁਹਾਡਾ ਸੀਲ ਦੇ ਬਿਲਕੁਲ ਸਾਹਮਣੇ ਤੁਹਾਨੂੰ ਅਲਾਊਡ ਆ, ਜਿੱਥੋਂ ਤੁਹਾਡਾ ਬੰਦਾ ਇਹੋ ਜਿਹੀ ਪੋਜੀਸ਼ਨ ਤੇ ਬੈਠਣਾ ਅਲਾਊਡ ਆ ਜਿੱਥੇ ਕਿ ਸੀਲ ਨੂੰ ਦੇਖ ਸਕੇ ਸਾਹਮਣੇ, ਜਿਹੜਾ ਸਟਰੋਂਗ ਰੂਮ ਦੇ ਅੰਦਰ ਸੀਲ ਨੂੰ, ਉਹਨੂੰ ਉਸ ਜਗ੍ਹਾ ਤੇ ਬਿਠਾਓ ਤੇ ਬੰਦੇ ਨੂੰ ਇਹ ਕਹੋ ਕਿ ਰਾਤ ਨੂੰ ਉਹਨੇ ਸੌਣਾ ਨਹੀਂ, ਉਹ ਜਾਗਦਾ ਰਹੇ, ਦਿਨੇ ਆ ਕੇ ਸੌਵੇਂ ਤੇ ਰਾਤ ਨੂੰ ਬੈਠੇ, ਤੇ ਉਹ ਸਖਤ ਬੰਦੇ ਜਿਹੜੇ ਡਿਊਟੀ ਦੇਣਗੇ ਉਹਨਾਂ ਲਗਾਓ। ਹੁਣ ਇਹ ਕੱਲ੍ਹ ਤੋਂ ਹੀ ਸਾਰੇ ਕੈਂਡੀਡੇਟ ਇਸ ਕੰਮ ਦੇ ਉੱਤੇ ਜ਼ੋਰ ਦੇਣ ਔਰ ਇਸ ਤੇ ਧਿਆਨ ਦੇਣ। ਹੁਣ ਸਭ ਤੋਂ ਜ਼ਿਆਦਾ ਟੌਪ ਪ੍ਰਾਇਓਰਟੀ ਸਾਰੇ ਕੈਂਡੀਡੇਟ ਦੀ ਇਹ ਹੈ ਤੇ ਇਸ ਨੂੰ ਫਾਲੋ ਕਰੋ। ਸਤਿ ਸ਼੍ਰੀ ਅਕਾਲ।